ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਗੱਭਣ ਆ ਕਰਮ ਵਾਲੀ, ਥੋੜੇ ਦਿਨਾਂ ਦੀ ਕੱਚੀ ਆ ਗਈ, ਤੇ ਇੱਕ ਆ ਗਈ ਤੋਕੜ ਵੈੜ, ਤੇ ਇੱਕ ਤਾਂ ਆ ਗਈ ਸਾਹੀਵਾਲ ਆ ਗਈ ਮੰਨ ਕੇ ਚਲੋ, ਤੇ ਇੱਕ ਆ ਗਈ ਬਈ ਜਰਸੀ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋ ਠੀਕ ਹੋ ਬਾਈ?
ਹਾਂਜੀ, ਵਧੀਆ ਬਾਈ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਆਪਣਾ ਨਾਮ ਪਰਵਿੰਦਰ ਸਿੰਘ ਬਈ, ਪਿੰਡ ਖਾਈ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਨੇੜੇ ਪਿੰਡ ਬਾਈ?
ਨੇੜੇ ਇੱਧਰ ਪੱਤੋ ਬਈ, ਇੱਧਰ ਆਉਂਦਾ ਇੱਧਰ ਭਦੌੜ ਵੀ ਨੇੜੇ ਰਹਿ ਜਾਂਦਾ।
ਠੀਕ ਹੈ, ਕੰਟੈਕਟ ਨੰਬਰ ਬੋਲ ਦਿਓ ਆਪਣਾ।
9872768632।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਤੇ ਬਾਈ ਆਪਣਾ ਵਪਾਰ ਦਾ ਕੰਮ ਆ ਫਿਰ?
ਹਾਂਜੀ ਬਈ।
ਡੇਲੀ ਆਉਂਦੇ ਰਹਿੰਦੇ ਆ ਪਸ਼ੂ?
ਹਾਂ ਵੀ, ਇੱਕ ਦੋ ਆਉਂਦੇ ਰਹਿੰਦੇ ਆ।
ਠੀਕ ਹੈ ਵੀਰੇ, ਤੇ ਇਹ ਤੋਂ ਪਹਿਲੇ ਨੰਬਰ ਵਾਲੀ ਤੋਂ ਸ਼ੁਰੂ ਕਰ ਦਈਏ।
ਇਹ ਬਈ ਤੋਕੜ ਆ, ਦੁੱਧ ਹੈਗਾ 6-7 ਕਿਲੋ।
ਕਿੰਨੇ ਟਾਈਮ ਦੀ ਸੂਈ ਸੀ?
ਸੂਈ ਨੂੰ ਬਈ ਇਹਨੂੰ 5-6 ਮਹੀਨੇ ਹੋ ਗਏ ਤੇ ਬਣੀ ਨੂੰ ਮਹੀਨੇ ਤੋਂ ਉੱਤੋਂ ਹੋ ਗਿਆ।
ਠੀਕ ਹੈ।
ਦੁੱਧ 6 ਕਿਲੋ ਪੂਰਾ ਹੈਗਾ, ਥੱਲੋਂ ਥੱਲੋਂ ਪੂਰੀ ਸਾਫ ਆ।
ਜੇ ਕੋਈ ਵੀਰ ਮੰਨ ਕੇ ਚਲੋ ਦੋ ਟਾਈਮ ਚਵਾਈ ਕਰਨੀ ਚਾਹੁੰਦਾ, ਚਾਰ ਟਾਈਮ ਕਰ ਸਕਦਾ?
ਹਾਂ ਬਈ, ਕਰ ਸਕਦਾ, ਦੋ ਟਾਈਮ ਤਿੰਨ ਟਾਈਮ ਜਿੰਨਾ ਅਗਲੀ ਇੱਛਾ ਹੋਵੇ।
ਮੰਨ ਕੇ ਚਲੋ ਵੀ ਆਪਦੀ ਤਸੱਲੀ ਕਰ ਸਕਦਾ ਕੋਈ ਵੀ ਵੀਰ, ਹਨਾ?
ਤਸੱਲੀ ਕਰ ਸਕਦਾ ਬਈ।
ਤੇ ਊਂ ਠੰਡੀ ਸੀਲ ਆ?
ਉਹ ਠੰਡੀ ਸੀਲ ਵੀ, ਕੁਛ ਨਹੀਂ ਕਹਿੰਦੀ।
ਚੋਣ ਚਵਾ ਕਿਵੇਂ ਦਾ ਬਾਈ?
ਚੋਣ ਚੋਆ ਬਈ ਪੂਰਾ ਵਧੀਆ।
ਠੀਕ ਆ।
ਚਾਰ ਹੀ ਥਣ, ਕੋਈ ਫੋਟ ਨਹੀਂ ਛਾਂ।
ਸਹੀ ਗੱਲ ਆ ਬਾਈ, ਠੰਡੀ ਸੀਲ ਹੈਗੀ ਆ ਫੁੱਲ, ਚਾਰ ਥਣਾਂ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ। ਲੈ ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਆ, ਇੱਕ ਨੰਬਰ ਥਣ ਆ ਗਏ, ਬਾਹਲੀ ਵਿੱਥੀ ਦੇ ਥਣ ਲੱਗਿਆ ਵਾ ਹਨਾ। ਤੇ ਬਾਕੀ ਬਾਈ ਪਲੀ ਪੁਲੀ ਵੀ ਬਹੁਤ ਆ ਯਾਰ ਹਨਾ।
ਹਾਂ ਬਈ, ਥਣ ਬਹੁਤ ਚੰਗਾ। ਹਾਂ ਵੀ, ਪਲੀ ਸਮੀ ਬਹੁਤ ਆ, ਕੱਦ ਕੁੱਦ ਵੀ ਚੰਗਾ।
ਕੱਦ ਕਾਠ ਬਾਈ, ਸੈਨਿਕ ਚਮਕ ਇੱਕ ਨੰਬਰ, ਜਰਸੀ ਆ ਗਈ। ਫੇਸ ਵਗੈਰਾ ਆਪਾਂ ਤੁਹਾਨੂੰ ਚੈੱਕ ਕਰਵਾਉਣ ਲੈ, ਫੇਸ ਦੇਖੋ ਬੜਾ ਪਿਆਰਾ ਬਾਈ।
ਹਾਂ ਬਈ, ਫੇਸ ਬਹੁਤ ਚੰਗਾ ਬਈ।
ਬਾਈ HF ਵਰਗੀ ਆ ਨਾ ਬੜੀ ਡਬਲ ਰੇਲ ਗੱਡੀ ਦੇ ਡੱਬੇ ਵਰਗੀ ਪਈ ਆ ਕਰਮ ਵਾਲੀ ਬਾਈ, ਇੰਨੀ ਕੁ ਚੌੜੀ ਆ ਤੇ ਸਮੀ ਪਲੀ ਆ ਗਈ।
ਹਾਂ, ਕੱਦ ਕੁੱਦ ਪੂਰਾ ਚੰਗਾ।
ਤੇ ਬਾਈ ਇਹਦਾ ਮੁੱਲ ਕੀ ਰਹੂ?
ਮੁੱਲ ਬਈ ਇਹਦਾ 14,000 ਰੁਪਇਆ ਬਈ, ਲੈਣ ਦੇਣਾ ਮੁੱਲ ਹੀ ਆ। ਹਾਂ, ਫੇਰ ਦੇਖ ਲਾ ਬਈ।
14,000 ਰੁਪਿਆ ਬਾਈ ਕਹਿੰਦਾ ਲੈਣ ਦੇਣ ਮੁੱਲ ਆ। ਫੇਸ ਤਾਂ ਬਾਈ ਲੈ ਫੇਸ ਦਿਖਾ ਦਿੰਦੇ, ਬੜਾ ਪਿਆਰਾ ਆ ਗਿਆ ਹਨਾ।
ਹਾਂ ਬਈ।
ਸਹੀ ਗੱਲ ਆ ਬਾਈ। ਥਣਾਂ ਦਾ ਸਾਈਜ਼ ਸੂਜ ਵੀ ਚੈੱਕ ਕਰ ਸਕਦੇ ਬਾਈ, ਗੁਲਾਬੀ ਨੂੰ ਥਣ ਆ ਗਿਆ ਕਰਮ ਵਾਲੀ ਨੂੰ। ਤੇ ਸ਼ਾਮ ਤੱਕ ਕਿਵੇਂ ਤਿਆਰ ਕਰਦੀ ਆ ਵੀਰੇ?
ਸ਼ਾਮ ਤੱਕ ਪੂਰਾ ਵਧੀਆ ਅਡਰ ਤਿਆਰ ਕਰ ਲੈਂਦੀ ਬਈ।
ਠੀਕ ਆ। ਮੁੱਲ ਬਾਈ ਨੇ ਇਹਦਾ ਜਿਹੜਾ ਬਾਈ ਰੱਖਿਆ ਲੈਣ ਦੇਣ 14,000 ਰੁਪਿਆ ਮੁੱਲ ਰੱਖਿਆ। ਬਾਕੀ ਬਾਈ ਕਹਿੰਦਾ ਥੋੜਾ ਘਣਾ ਮਾਣ ਤਾਣ ਕਰ ਦਿਆਂਗੇ ਬਾਈ ਕਹਿੰਦਾ।
ਮਾਨਤਾਨ ਕਰ ਦਾਂਗੇ ਵੀ ਮਾੜਾ ਮੋਟਾ ਮੌਕੇ ਤੇ ਇਹਦਾ।
ਤੇ ਬਾਕੀ ਲੈ ਸਾਈਜ਼ ਸੂਜ ਚੈੱਕ ਕਰ ਸਕਦੇ ਹੋ, ਥਣਾਂ ਦਾ ਲੇਵਾ ਵੀ ਚੈੱਕ ਕਰ ਸਕਦੇ ਹੋ, ਟਾਇਟ ਦੇ ਹਵਾਨੇ ਦੀ ਕਰਮ ਵਾਲੀ, ਵੱਡੀ ਬੁੱਢੀ ਬਾਈ ਬਹੁਤ ਆ ਗਈ।
ਹਾਂ। ਹਾਂ ਬਈ।
ਕਿੰਨਾ ਕੱਦ ਹੋਊ ਬਾਈ ਇਹਦਾ?
ਕੱਦ ਵੀ ਹੈਗਾ ਇਹਦਾ 5 ਤੋਂ ਉੱਤੇ ਹੀ।
ਤੇਰਾ ਕਿੰਨਾ?
ਮੇਰਾ 6'3 ਆ ਬਈ।
6 ਫੁੱਟ 3 ਇੰਚ ਬਾਈ ਦਾ ਕੱਦ ਆ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਕੇ ਚੱਲੋ ਫੁੱਲ ਵੱਡੀ ਤੇ ਸਮੀ ਪਲੀ ਚੰਗੀ ਆ ਕਰਮ।
ਹਾਂ ਬਈ। ਰਹਿ ਗਈ ਤਾਂ ਵੀ ਲੱਖ ਤੋਂ ਉੱਤੇ ਦੀ ਆ, ਜਾਂ ਆਪਾਂ ਫੰਡਰ ਵੱਛੀ ਲੈਣ ਜਾਣੇ 30 35 ਦੀ ਆ।
ਸਹੀ ਗੱਲ ਆ ਬਾਈ।
ਤੇ ਨਾਲੇ ਆਪਦਾ ਖਰਚਾ ਘੱਟ ਰਹਿ ਕੇ ਤਾਂ ਵੀ ਰੁਪਏ।
ਤੇ ਨਾਲੇ ਗੱਲ ਹੋਰ ਆ ਬਾਈ, ਜੇ ਗੱਲ ਕਰੀਏ ਹੁਣ ਕੱਦ ਕਾਠ ਦੀ ਇਹਦੇ ਦੀ ਜਾਂ ਬਰੀਡ ਦੀ, ਚਮਕ ਦੀ ਫੁੱਲ ਆ ਗਈ। ਮੈਂ ਕਹਿਣਾ ਬੱਚੇ HF ਦੇ ਲੈਣੇ ਹੋਏ ਤਾਂ ਵੀ ਚੰਗੇ ਦੇ।
ਹਾਂ, ਜਿਹੜੇ ਮਰਜ਼ੀ ਬੱਚੇ ਲੈ ਲਾ ਬਈ, ਬੱਚੇ ਬਹੁਤ ਵਧੀਆ।
ਸਹੀ ਗੱਲ ਆ ਬਾਈ।
ਤੇ ਅੱਗੇ ਬਾਈ 2 ਨੰਬਰ ਤੇ ਕਿਹੜਾ ਸੂਆ?
ਇਹ ਵੀ ਪਹਿਲਾ ਸੂਆ ਸੂਈ ਆ ਤੇ ਦੂਜੇ ਸੂਏ ਖਾਤਰ 7 ਮਹੀਨਿਆਂ ਦੀ ਗੱਭਣ ਆ ਵੀ।
ਦੂਜੇ ਸੂਏ ਵਾਸਤੇ 7 ਮਹੀਨਿਆਂ ਦੀ ਚੈੱਕ ਪਾਸ ਆ।
ਚੈੱਕ ਪਾਸ।
ਤੇਰੀ ਤਸੱਲੀ ਕਰਾਈ ਵੀ ਹੈ, ਜੇ ਕੋਈ ਵੀਰ ਆਪਦੀ ਕਰਨੀ ਚਾਹੁੰਦਾ ਬਾਈ ਕਰ ਠੀਕ ਹੈ।
ਕਰਾ ਸਕਦਾ। ਅੱਗੇ ਦੇ ਇਹ ਦੇ ਜਰਸੀ ਜਗਬਲ ਦਾ ਸੀਮਨ ਲੱਗਿਆ ਵਾ।
ਡਿਟੇਲ ਹੈਗੀ ਆਪਣੇ ਕੋਲ?
ਹਾਂ, ਡਿਟੇਲ ਹੈਗੀ ਬਈ।
ਠੀਕ ਹੈ ਵੀਰੇ, ਡਿਟੇਲ ਬਾਈ ਕੋਲ ਹੈਗੀ ਆ। ਬਾਈ ਕਹਿੰਦਾ ਚੰਗੇ ਸੀਮਨ ਤੋਂ ਬਾਈ ਕਰਮ ਵਾਲੀ ਗੱਭਣ।
ਫੇਸ ਫੂਸ ਇਹਦਾ ਵੀ ਬਹੁਤ ਚੰਗਾ ਵੀ ਦਿਖਾ
ਬਾਈ ਜਰਸੀ ਤੇ ਸਾਹੀਵਾਲ ਆ ਗਈ ਨਾ।
ਹਾਂ ਬਈ, ਪਲੀ ਸਾਂ ਵੀ ਬਹੁਤ ਆ ਬਈ।
ਸਹੀ ਗੱਲ ਆ, ਲੈ ਫੇਸ
ਇਹ ਰੱਖਣ ਵਾਲੇ ਬੰਦੇ ਵਾਸਤੇ ਵਧੀਆ ਬਈ।
ਸਹੀ ਗੱਲ ਆ, ਬਹੁਤ ਸਾਊ ਸੀਲ ਆ।
ਪਾਲਣ ਵਾਲੇ, ਪਾਲਣ ਦੇ ਕੰਮ ਦੀ ਆ। ਊਂ ਸਾਊ ਸੀਲ ਆ ਬਈ।
ਠੀਕ ਹੈ ਬਾਈ, ਥਣ ਆਪਾਂ ਬਈ ਨੇੜੇ ਚੈੱਕ ਕਰਵਾਣੇ, ਲੈ ਥਣ ਥੁਣ ਚੈੱਕ ਕਰ ਸਕਦੇ ਹੋ।
ਥਣ ਥੁਣ ਬਹੁਤ ਚੰਗਾ ਵੀ, ਝੋਲ ਝੂਲ ਬਹੁਤ ਆ।
ਬਾਈ ਦੀ ਬਾਈ ਚੈੱਕ ਕਰਵਾਈ ਵੀ ਆ, ਤੁਸੀਂ ਆਪਦੀ ਤਸੱਲੀ ਕਰ ਸਕਦੇ ਹੋ ਕਿਉਂਕਿ ਜ਼ਰੂਰੀ ਹੈ ਕਿ ਨਹੀਂ ਬਾਈ?
ਹਾਂ ਬਈ।
ਤੇ ਬਾਕੀ ਪਲੀ ਸਮੀ ਗੋਲ ਮਟੋਲ ਪਈ ਆ ਕਰਮ ਵਾਲੀ, ਵੱਡੀ ਵੱਡੀ ਆ, ਚਮਕ ਵਾਲੀ ਆ। ਜੇ ਗੱਲ ਕਰੀਏ ਜ਼ੋਰ ਜਿੰਦ ਵਾਲੀ ਆ ਕਿ ਨਹੀਂ ਬਾਈ?
ਹਾਂ ਬਈ, ਕੋਈ ਲਿੱਸੀ ਫਿੱਕੀ ਨਹੀਂ, ਸਮੀ ਵੀ ਆ ਪੂਰੀ।
ਜਿੰਦ ਜਾਨ। ਲਿੱਸੀ ਫਿੱਕੀ ਨਹੀਂ ਹੈਗੀ ਤੇ ਦੁੱਧੋਂ ਆ ਗਈ ਡਰਾਈ ਹੈ ਨਾ?
ਹਾਂ ਬਈ, ਦੁੱਧੋਂ ਡਰਾਈ ਆ।
ਸਹੀ ਗੱਲ ਆ, ਦੁੱਧੋਂ ਆ ਗਈ ਬਾਈ ਡਰਾਈ, ਬਾਕੀ ਰੰਗ ਰੂਪ
ਦੁੱਧ ਤਾਜੀ ਨੇ ਦਿੱਤਾ ਬਈ 14.5 15 ਕਿਲੋ ਮਾਲਕਾਂ ਦੇ ਮੁਤਾਬਕ।
ਠੀਕ ਹੈ ਬਾਈ।
ਹਾਂ।
ਬਾਕੀ ਕਰਮ ਵਾਲੀ ਚੰਗੇ ਸੀਮਨ ਤੋਂ ਬਾਈ ਗੱਭਣ ਆ।
ਚੰਗੇ ਸੀਮਨ ਤੋਂ ਗੱਭਣ ਆ ਵੀ, ਚੰਗੀ ਆ।
ਕਿੰਨਾ ਕੁ ਦੁੱਧ ਕੱਢਿਆ ਬਾਈ ਇਹਨੇ ਪਿਛਲੇ?
ਦੁੱਧ ਵੀ ਇਹਨੇ 14.5 15 ਕਿਲੋ ਦੁੱਧ ਦਿੱਤਾ ਉਹ ਕਹਿੰਦੇ।
ਠੀਕ ਹੈ ਬਾਈ।
ਹਾਂ, ਬਾਕੀ ਅੱਗੇ ਤੋਂ ਸੇਵਾ ਤੇ ਜਿੰਨਾ ਹਾਂ ਬਾਈ, ਥਣ ਥੁਣ ਬਹੁਤ ਚੰਗਾ ਤਿਆਰ ਕਰੂ।
ਬਾਈ ਬਾਲਟੇ ਲਈ ਦੱਸ ਦਿਆਂ ਨਾ, ਬਹੁਤ ਸੋਹਣਾ। ਸਹੀ ਗੱਲ।
ਫੇਸ ਫੂਸ ਦਿਖਾ ਦੇ ਵੀ, ਆਹ ਫੇਸ ਫੂਸ ਬਹੁਤ ਚੰਗਾ।
ਫੇਸ ਰੰਗ ਢੰਗ ਜੇ ਗੱਲ ਕਰੀਏ ਵੱਛੀ ਦੇ ਬਾਹਲੇ ਚੰਗੇ ਆ।
ਹਾਂ, ਬਦਾਮੀ ਰੰਗ ਆ, ਬਾਕੀ ਸਮੀ ਪਲੀ ਆ।
ਸਹੀ ਗੱਲ।
ਪਿੱਠ ਪੁੜਾ ਦਿਖਾ ਦੇ, ਪੂਰੀ ਸਮੀ ਵੀ ਆ।
ਖੁਰਾਕ ਤੇ ਪਲੀ ਵੀ ਆ।
ਹਾਂ, ਨਿਰੀ ਖੁਰਾਕ ਦੀ ਭਰੀ ਵੀ ਫੀਡ।
ਤੇ ਬਾਈ ਜੀ ਮੁੱਲ ਇਹਦਾ?
ਇਹਦਾ ਮੁੱਲ ਬਈ ਲੈਣ ਦੇ ਨਾਲ 28,000 ਰੁਪਏ ਮੁੱਲ ਆ ਬਈ।
ਹੋ ਜੂ ਮਾਣ ਤਾਨ ਥੋੜਾ?
ਮਾਣ ਤਾਨ ਕਰ ਦਾਂਗੇ ਉਹ ਚੋਂ।
ਠੀਕ ਹੈ ਬਾਈ, 28,000 ਰੁਪਿਆ ਲੈਣ ਦੇਣ ਬਾਈ ਕਹਿੰਦਾ ਮੁੱਲ ਆ, ਬਾਕੀ ਮਾਣ ਤਾਨ ਮੌਕੇ ਤੇ ਜ਼ਰੂਰ ਕਰ ਦਿਆਂਗੇ। ਤੇ ਜੇ ਕਿਸੇ ਵੀ ਵੀਰ ਨੂੰ ਕੋਈ ਵੀ ਨਗ ਆਵੇ ਬਾਈ ਪਸੰਦ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।